ਗੁਰੂ ਨਾਨਕ ਦੇ ਦਰਬਾਰ ਰੌਣਕਾਂ ਲੱਗੀਆਂ, ਆਈਆਂ ਸੰਗਤਾਂ ਬੇਸ਼ੁਮਾਰ, ਰੌਣਕਾਂ ਲੱਗੀਆਂ। ਗੁਰੂ ਨਾਨਕ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ, ਆਈਆਂ ਸੰਗਤਾਂ ਬੇਸ਼ੁਮਾਰ, ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਝੋਲੀ ਅੱਡ ਕੇ ਖੜੇ ਫਰਿਆਦੀ, ਪੂਰੀ ਕਰ ਦਿਓ ਰੀਝ ਅਸਾਡੀ। ਝੋਲੀ ਅੱਡ ਕੇ ਖੜੇ ਫਰਿਆਦੀ, ਪੂਰੀ ਕਰ ਦਿਓ ਰੀਝ ਅਸਾਡੀ। ਸੁਣੋ ਸੱਚੀ ਸਰਕਾਰ, ਰੌਣਕਾਂ ਲੱਗੀਆਂ। ਗੁਰੂ ਨਾਨਕ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ, ਆਈਆਂ ਸੰਗਤਾਂ ਬੇਸ਼ੁਮਾਰ, ਰੌਣਕਾਂ ਲੱਗੀਆਂ। ਗੁਰੂ ਨਾਨਕ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਹਾਂ, ਲੰਗਰ ਬਾਬਾ ਆਪ ਚਲਾਵੇ, ਜੋ ਜੀ ਆਵੇ ਛਕ ਕੇ ਜਾਵੇ। ਹਾਂ, ਲੰਗਰ ਬਾਬਾ ਆਪ ਚਲਾਵੇ, ਜੋ ਜੀ ਆਵੇ ਛਕ ਕੇ ਜਾਵੇ। ਲੰਗਰ ਚੱਲਦੇ ਸਦਾ ਬਹਾਰ, ਰੌਣਕਾਂ ਲੱਗੀਆਂ। ਗੁਰੂ ਨਾਨਕ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ, ਆਈਆਂ ਸੰਗਤਾਂ ਬੇਸ਼ੁਮਾਰ, ਰੌਣਕਾਂ ਲੱਗੀਆਂ। ਗੁਰੂ ਨਾਨਕ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਸੇਵਾਦਾਰ ਪਏ ਸੇਵਾ ਕਰਦੇ, ਗਲਤੀ ਨਾ ਹੋ ਜੇ ਰਹਿੰਦੇ ਡਰਦੇ। ਸੇਵਾਦਾਰ ਪਏ ਸੇਵਾ ਕਰਦੇ, ਹੋ ਜੇ ਨਾ ਗਲਤੀ ਰਹਿੰਦੇ ਡਰਦੇ। ਦਰੀਆਂ ਵਿਛਾਉਂਦੇ ਝਾੜ, ਰੌਣਕਾਂ ਲੱਗੀਆਂ। ਗੁਰੂ ਨਾਨਕ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ, ਆਈਆਂ ਸੰਗਤਾਂ ਬੇਸ਼ੁਮਾਰ, ਰੌਣਕਾਂ ਲੱਗੀਆਂ। ਗੁਰੂ ਨਾਨਕ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਹਾਂ, ਦੀਪੇ ਸਿੱਧੂ ਕਲਮ ਚਲਾਵੇ, ਬਾਬਾ ਨਾਨਕ ਆਪ ਲਖਾਵੇ। ਹਾਂ, ਜੇ ਦੀਪੇ ਸਿੱਧੂ ਕਲਮ ਚਲਾਵੇ, ਬਾਬਾ ਨਾਨਕ ਆਪ ਲਖਾਵੇ। ਉਹਦੀ ਕਿਰਪਾ ਅਪਰੰਪਾਰ, ਰੌਣਕਾਂ ਲੱਗੀਆਂ।
ਨਾਨਕ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ। ਆਈਆਂ ਸੰਗਤਾਂ ਬੇਸ਼ੁਮਾਰ, ਰੌਣਕਾਂ ਲੱਗੀਆਂ। ਨਾਨਕ ਦੇ ਦਰਬਾਰ ਰੌਣਕਾਂ ਲੱਗੀਆਂ, ਰੌਣਕਾਂ ਲੱਗੀਆਂ।